ਤੇ ਸਾਰੇ ਸਮੂਹ ਸੰਗਤਾਂ ਨੂੰ, ਘੁਮਾਣ ਵਾਸੀਆਂ ਨੂੰ ਮੇਰੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਰੇ ਹਲਕਾ ਸਾਹਿਬ ਆਪਣੇ ਸ਼੍ਰੀ ਹਰਗੋਬਿੰਦ ਸਾਹਿਬ ਨੂੰ ਵਧਾਈਆਂ ਦਿੰਦਾ ਕਿ ਅੱਜ ਜੋ ਸਾਡੇ ਓਬਰਾਏ ਸਾਹਿਬ ਨੇ ਸਾਡੇ ਤੇ, ਕਹਿ ਸਕਦੇ ਹੋ ਹਲਕੇ ਤੇ ਆਪਣਾ ਹੱਥ ਰੱਖਿਆ ਹੈ ਔਰ ਜਿਹਦਾ ਪਹਿਲਾ ਇਹਨਾਂ ਨੇ ਸਟੈਪ ਘੁਮਾਣ ਦੇ ਵਿੱਚ ਲਿਆ ਔਰ ਜਿਸ ਦੇ ਵਿੱਚ ਅੱਜ ਲੈਬੋਰਟਰੀ ਜਿਹੜੀ ਹੈ ਉਹ ਸਾਨੂੰ ਹਾਈ ਟੈਕ ਲੈਬੋਰਟਰੀ ਜਿਹੜੀ ਹੈ ਉਹ ਦੇ ਰਹੇ ਨੇ, ਜਿਹਦੇ ਵਿੱਚ ਤਕਰੀਬਨ ਤਕਰੀਬਨ ECG ਤੋਂ ਲੈ ਕੇ ਹੋਰ ਜਿਹੜੇ ਹਰ ਤਰ੍ਹਾਂ ਦੇ ਟੈਸਟ, ਬਲੱਡ ਟੈਸਟ ਵਗੈਰਾ ਉਹ ਕੀਤੇ ਜਾਣਗੇ ਔਰ ਜਿਹਦੇ ਨਾਲ ਹਰ ਇੱਕ ਪੇਸ਼ੈਂਟ, ਖਾਸ ਕਰਕੇ ਮੈਂ ਕਹਿ ਸਕਦਾ ਕਿ ਉਹ ਪੇਸ਼ੈਂਟ ਜਿਹੜੇ ਗਰੀਬ ਤਬਕੇ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਕੋਲ ਕਈ ਵਾਰ ਪਹੁੰਚ ਨਹੀਂ ਹੁੰਦੀ ਵੱਡੇ ਹਸਪੀਟਲਾਂ ਦੇ ਵਿੱਚ ਆਪਣੇ ਟ੍ਰੀਟਮੈਂਟ ਕਰਾਉਣ ਦੇ, ਟੈਸਟ ਕਰਾਉਣ ਦੀ, ਉਹ ਇੱਥੋਂ ਬਹੁਤ ਸਸਤੇ ਜਿਹੜੇ ਟੈਸਟ ਆ ਉਹ ਕਰਵਾ ਸਕਦੇ ਨੇ। ਤਾਂ ਮੈਂ ਆਪਣੇ ਸਾਰੇ ਹਲਕਾ ਵਾਸੀਆਂ ਨੂੰ ਇੱਕ ਤੋਂ ਕਹਿ ਸਕਦੇ ਹੋ, ਮੈਂ ਤਾਂ ਕਹਿੰਦਾ ਕਿ ਕੋਈ ਬਿਮਾਰ ਨਾ ਹੋਏ, ਪਰ ਫਿਰ ਵੀ ਕਹਿ ਸਕਦੇ ਕਿ ਖੁਸ਼ਖਬਰੀ ਵਾਲੀ ਗੱਲ ਹੈ। ਅੱਜ ਹਰ ਇੱਕ ਨੂੰ ਜ਼ਰੂਰਤ ਹੈ ਇਸ ਤਰ੍ਹਾਂ ਦੀ ਲੈਬੋਰਟਰੀਜ਼ ਦੀ ਔਰ ਇਹ ਜੋ ਪਹਿਲਾ ਸਟੈਪ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਓਬਰਾਏ ਸਾਹਿਬ ਵੱਲੋਂ ਚੁੱਕਿਆ ਗਿਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ, ਜਿੰਨੇ ਵੀ ਸਾਥੀ ਓਬਰਾਏ ਸਾਹਿਬ ਨਾਲ ਜੁੜੇ ਹੋਏ ਨੇ, ਔਰ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਲੈਬੋਰਟਰੀ ਲਿਆਉਣ ਵਾਸਤੇ ਇੱਥੇ ਪੂਰਾ ਆਪਣਾ ਜਿਹੜਾ ਆ ਉਹ ਐਫਰਟ ਕੀਤੇ ਨੇ। ਤੋ ਸਾਰਿਆਂ ਦਾ ਮੈਂ ਅਹਿਸਾਨਮੰਦ ਹਾਂ ਔਰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰੀ ਫੇਰ ਹੀ ਕਹਿਣਾ ਹੈ ਕਿ ਤੁਸੀਂ ਜੋ ਕੀਤਾ ਹੈ ਬਹੁਤ ਵਧੀਆ ਕੀਤਾ ਔਰ ਮੈਂ ਇਹਦਾ ਰਿਣੀ ਰਵਾਂਗਾ ਕਿਉਂਕਿ ਮੇਰੇ ਹਲਕਾ ਸ਼ਹਿਰ ਦੇ ਵਿੱਚ ਜੋ ਲੈਬੋਰਟਰੀ ਆਈ ਹੈ, ਮੈਂ ਰਿਣੀ ਹਾਂ ਸਾਰਿਆਂ ਦਾ ਔਰ ਖਾਸ ਕਰਕੇ ਓਬਰਾਏ ਸਾਹਿਬ ਦਾ ਔਰ ਬਾਰ-ਬਾਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘੁਮਾਣ ਦੇ ਵਿੱਚ ਇੱਕ ਲੈਬੋਰਟਰੀ ਜਿਹੜੀ ਖੋਲ੍ਹੀ ਗਈ ਹੈ, ਜਿਹਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਨੇ ਕੀਤਾ। ਹੋਰ ਵੀ ਕਾਫੀ ਪ੍ਰੋਜੈਕਟ ਇੱਥੇ ਆਣੇ ਨੇ ਸਾਡੇ। ਅਗਰ ਲੈਬੋਰਟਰੀ ਦੀ ਗੱਲ ਕਰੀਏ ਤੇ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਤੇ ਅਸੀਂ ਇੱਕ ਨਿਰਣੈ ਕੀਤਾ ਸੀ ਕਿ 50 ਲੈਬੋਰਟਰੀਆਂ ਅਸੀਂ ਖੋਲ੍ਹਾਂਗੇ। ਸੋ ਪਹਿਲਾਂ 50 ਖੋਲ੍ਹੀਆਂ ਗਈਆਂ, ਫਿਰ 50 ਹੋਰ ਕੀਤੀਆਂ ਗਈਆਂ। ਹੁਣ ਸਾਡੇ 31 ਮਾਰਚ ਤੱਕ 150 ਲੈਬੋਰਟਰੀ ਜਿਹੜੀ ਹੈ ਪੂਰੀ ਹੋ ਜਾਏਗੀ। ਅੱਜ ਅਸੀਂ ਚੋਹਲਾ ਸਾਹਿਬ ਪਹਿਲਾਂ ਸਵੇਰੇ ਖੋਲ੍ਹ ਕੇ ਆਏ ਹਾਂ, ਫਿਰ ਫੇਰੂਮਾਨ ਇੱਕ ਲੈਬੋਰਟਰੀ ਖੋਲ੍ਹ ਕੇ ਆਏ ਹਾਂ, ਇੱਕ ਹੁਣ ਘੁਮਾਣ 'ਚ ਖੁੱਲ੍ਹ ਰਹੀ ਹੈ, ਇਸ ਤੋਂ ਬਾਅਦ ਇੱਕ ਲੁਧਿਆਣਾ ਜਾ ਕੇ ਖੋਲ੍ਹਾਂਗੇ ਅੱਜ ਹੀ। ਸੋ ਚਾਰ ਲੈਬੋਰਟਰੀਆਂ ਹੋਰ ਆ ਰਹੀਆਂ ਨੇ ਔਰ 12 ਸਟੇਟਾਂ ਦੇ ਵਿੱਚ ਅਸੀਂ ਇਸ ਲਈ ਕੰਮ ਕਰ ਰਹੇ ਹਾਂ। ਤੇ ਵੈਸਟ ਬੰਗਾਲ ਦੇ ਵਿੱਚ ਵੀ ਸਾਡੀਆਂ ਪੰਜ ਲੈਬੋਰਟਰੀਜ਼ ਖੁੱਲ੍ਹ ਰਹੀਆਂ ਨੇ, ਮਹਾਰਾਸ਼ਟਰ 'ਚ ਖੁੱਲ੍ਹ ਰਹੀਆਂ ਨੇ। ਇਸ ਤਰੀਕੇ ਨਾਲ ਸਾਰਾ ਜਿੱਥੇ ਅਸੀਂ ਲੈਬੋਰਟਰੀਜ਼ ਖੋਲ੍ਹ ਰਹੇ ਹਾਂ, ਨਾਲ ਨਾਲ ਅਸੀਂ ਇੱਕ ਹੋਰ ਫੈਸਿਲਿਟੀਜ਼ ਦੇ ਰਹੇ ਹਾਂ। ਸਾਡੇ ਪੰਜ ਪ੍ਰੋਜੈਕਟ ਹੈਗੇ ਨੇ ਇਸ ਤਰ੍ਹਾਂ ਦੇ, ਜਿਹੜੇ ਕਿ ਅਸੀਂ ਗੁਰਦੁਆਰੇ ਹੋ ਗਏ ਜਾਂ ਮੰਦਿਰ ਹੋ ਗਏ ਜਾਂ ਧਰਮਸ਼ਾਲਾ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉੱਥੇ ਖੋਲ੍ਹਿਆ ਜਾਵੇ ਤਾਂ ਜੋ ਉੱਥੋਂ ਦੇ ਕਿਰਾਏ ਬਚ ਜਾਣ ਤੇ ਉਹ ਜਿਹੜਾ ਕਿਰਾਇਆ ਸਾਡਾ ਬਚਦਾ, ਉਹ ਜਿੰਨੇ ਰੇਟ ਆ ਸਾਡੇ ਰੇਟਾਂ 'ਚ ਮਰਜ ਕਰ ਦਿੰਦੇ ਹਾਂ ਅਸੀਂ ਕਿ ਪੇਸ਼ੈਂਟ ਕੋਲੋਂ ਉਹ ਪੈਸੇ ਨਾ ਲਏ ਜਾਣ, ਉਹਨਾਂ ਨੂੰ ਰੇਟ ਹੋਰ ਘਟਾ ਦਿੱਤੇ ਜਾਣ। ਸੋ ਇਹ ਸਾਡੀ ਕੋਸ਼ਿਸ਼ ਹੁੰਦੀ ਹੈ। ਦੂਸਰਾ, ਇਹਨਾਂ ਧਾਰਮਿਕ ਸਥਾਨਾਂ 'ਚੋਂ ਅਗਰ ਅਸੀਂ ਇਹ ਪ੍ਰੋਜੈਕਟ ਖੋਲ੍ਹਾਂਗੇ ਤੇ ਇੱਕ ਮੈਸੇਜ ਵੀ ਬੜਾ ਅੱਛਾ ਜਾਂਦਾ ਕਿ ਗੁਰਦੁਆਰੇ, ਮੰਦਿਰਾਂ ਵਿੱਚ, ਧਰਮਸ਼ਾਲਾ ਵਿੱਚ ਸਾਨੂੰ ਇਹ ਫੈਸਿਲਿਟੀਜ਼ ਜਿਹੜੀ ਮਿਲ ਰਹੀ ਹੈ।
ਕੁਝ ਗੁਰਦੁਆਰਾ ਸਾਹਿਬ ਇਹੋ ਜਿਹੇ ਨੇ ਜਿਹੜੇ ਸਾਨੂੰ ਜਗ੍ਹਾ ਉਹਨਾਂ ਨੇ ਪ੍ਰੋਵਾਈਡ ਕੀਤੀ। ਅੱਜ ਵੀ ਅਸੀਂ ਬੈਠੇ ਸੀ, ਕਮੇਟੀ ਨਾਲ ਗੱਲਬਾਤ ਚੱਲ ਰਹੀ ਸੀ ਕਿ ਕੁਝ ਹੋਰ ਪ੍ਰੋਜੈਕਟ ਵੀ ਲਿਆਏ ਜਾਣ, ਕਿਉਂਕਿ ਇਹ ਏਰੀਆ ਜਿਹੜਾ ਇੱਥੇ ਵਾਕਈ ਹੀ ਬਹੁਤ ਲੋੜ ਹੈ। ਲੋੜ ਤਾਂ ਸਾਰੇ ਪੰਜਾਬ ਵਿੱਚ ਹੈ, ਲੇਕਿਨ ਇਸ ਏਰੀਏ 'ਚ ਵੀ ਮੈਂ ਦੇਖਿਆ ਕਿ ਇੱਥੇ ਲੋੜ ਹੈ। ਤੇ ਹੁਣ ਤਕਰੀਬਨ ਚਾਰ ਪ੍ਰੋਜੈਕਟਾਂ ਦੀ ਮੈਂ ਹੋਰ ਤੁਹਾਨੂੰ ਆਫਰ ਦੇ ਰਿਹਾ। ਤੁਸੀਂ ਕਮੇਟੀ 'ਚ ਆਪਣਾ ਮਤਾ ਪਾਸ ਕਰਾਓ। ਅਗਰ ਕਮੇਟੀ ਇਹ ਮੰਨ ਜਾਂਦੀ ਹੈ ਕਿ ਤੁਹਾਨੂੰ ਅਸੀਂ ਇਨਫਰਾਸਟ੍ਰਕਚਰ ਦੇਵਾਂਗੇ, ਬਿਲਡਿੰਗ ਸਾਨੂੰ ਬਣਾ ਕੇ ਦੇਣਗੇ, ਤੇ ਅਸੀਂ ਇੱਥੇ ਡੈਂਟਲ ਕਲੀਨਿਕ ਬਹੁਤ ਜਲਦੀ ਖੋਲ੍ਹ ਦਿਆਂਗੇ, ਫਿਜ਼ੀਓਥੈਰੇਪੀ ਸੈਂਟਰ ਹੈ ਉਹ ਖੋਲ੍ਹ ਦਿਆਂਗੇ, ਡਿਜੀਟਲ ਐਕਸਰੇ ਦੇ ਦਿਆਂਗੇ ਔਰ ਅਲਟਰਾਸਾਊਂਡ ਜਿਹਦੀ ਕਿ ਅੱਜ ਬਹੁਤ ਲੋੜ ਹੈ, ਅਸੀਂ ਉਹ ਦੇ ਦਿਆਂਗੇ। ਔਰ ਰੇਟ ਸਾਡੇ ਸਾਰੇ ਜਿਹੜੇ ਆ, ਜਿੱਦਾਂ ਹੁਣ ਲੈਬੋਰਟਰੀਜ਼ ਦੇਖੀ ਤੁਸੀਂ, ਸਾਡੇ ਰੇਟ 10% ਤੇ ਆ।